ਏ ਤੂੰ ਹੀ ਜੱਗ ਤੇ ਓਟ ਨਿਓਟਿਆਂ ਦੀ, ਤੂੰ ਹੀ ਆਸਾ ਹੈ ਦਿਲਾਂ ਨਿਰਾਸਿਆਂ ਦੀ। ਤੇਰੇ ਦਰ ਤੇ ਆਣ ਕੇ ਡਿੱਗਿਆ ਹਾਂ, ਓਟ ਛੱਡ ਕੇ ਸਾਰਿਆਂ ਪਾਸਿਆਂ ਦੀ। ਇਥੋਂ ਲੱਭਦਾ ਮਾਣ ਨਿਮਾਣਿਆਂ ਨੂੰ, ਢਹਿ ਕੇ ਆਤਮਾ ਦਿਲਾਂ ਉਦਾਸਿਆਂ ਦੀ। ਤੇਰੇ ਅੰਮ੍ਰਿਤੀ ਸੋਮਿਓ ਹਰ ਵੇਲੇ, ਮਿਟ ਜਾਵੇ ਪਿਆਸ ਪਿਆਸਿਆਂ ਦੀ। ਮੈਂ ਸੁਣਿਆ ਉਹਨਾਂ ਦਾ ਹੋਵੇ ਇਕਬਾਲ ਉੱਚਾ, ਜਿਹੜੇ ਤੇਰੀ ਦਹਲੀਜ਼ ਤੇ ਝੁਕਦੇ ਨੇ। ਮੁੜ ਕੇ ਉਹਨਾਂ ਨੂੰ ਆਸਾਂ ਦਾ ਬੂਰ ਲੱਗੇ, ਬੂਟੇ ਜ਼ਿੰਦਗੀ ਦੇ ਜਿਹੜੇ ਸੁੱਕਦੇ ਨੇ। ਜੀਵਨ ਲਹਿਰ ਫਿਰ ਉਹਨਾਂ ਵਿੱਚ ਹੋਏ ਪੈਦਾ, ਇਹ ਸੋਮੇ ਜ਼ਿੰਦਗੀ ਦੇ ਜਿਹੜੇ ਰੁਕਦੇ ਨੇ। ਸ਼ਰਧਾ ਨਾਲ ਜੋ ਤੇਰੇ ਦਰ ਆਵੇ, ਉਹਦੇ ਪੈਂਡੇ ਚੁਰਾਸੀ ਦੇ ਮੁੱਕਦੇ ਨੇ। ਇਹ ਸਾਡੇ ਸਿਦਕ ਨੂੰ ਜਾਣਦਾ ਜੱਗ ਸਾਰਾ, ਤੇ ਖੂਨ ਨਾਲ ਇਤਿਹਾਸ ਨੂੰ ਰੰਗ ਦਿੱਤਾ। ਕੱਟਿਆ ਜਾਵੇ ਨਾ ਕੌਮ ਦਾ ਅੰਗ ਕੋਈ, ਤੇ ਕਟਵਾ ਆਪਣਾ ਅੰਗ ਅੰਗ ਦਿੱਤਾ। ਮਾਸ ਗਏ ਜਮੂਰਾਂ ਦੇ ਨਾਲ ਨੋਚੇ, ਤੇ ਨੇਜਿਆਂ ਉੱਤੇ ਮਾਸੂਮਾਂ ਨੂੰ ਟੰਗ ਦਿੱਤਾ। ਇਹ ਸਾਡੇ ਵੱਡ ਵਡੇਰਿਆਂ ਖਾਲਸਾ ਜੀ, ਤੇ ਸਾਨੂੰ ਦਸ ਜਿਉਣ ਦਾ ਢੰਗ ਦਿੱਤਾ। ਇੱਥੇ ਜੋ ਆਇਆ ਸਭ ਨੇ ਕੂਚ ਕਰਨਾ, ਤੇ ਚਾਲੇ ਸ਼ੁਰੂ ਤੋਂ ਐਸੇ ਜੱਗ ਦੇ ਨੇ।
ਇਹ ਜਗਤ ਸਰਾਂ ਮੁਸਾਫਰਾਂ ਦੀ, ਜਿਵੇਂ ਵਹਿਣ ਦਰਿਆਵਾਂ ਦੇ ਵਗਦੇ ਨੇ। ਨੇਕੀ ਧਰਮ ਸਚਾਈ ਤੇ ਡਟਣ ਵਾਲੇ ਇਹ ਤਾਰੇ ਬਣ ਆਕਾਸ਼ ਵਿੱਚ ਜਗਦੇ ਨੇ। ਮਰਦੇ ਨਹੀਂ, ਜਿਉਂਦੇ ਨੇ ਸਦਾ ਜੱਗ ਉੱਤੇ, ਤੇ ਮੇਲੇ ਉਹਨਾਂ ਦੀ ਯਾਦ ਵਿੱਚ ਲੱਗਦੇ ਨੇ। ਮੇਲੇ ਉਹਨਾਂ ਦੀ ਯਾਦ ਵਿੱਚ ਲੱਗਦੇ ਨੇ। ਇਹ ਨਦੀ ਨਾਲਿਆਂ ਵਿੱਚ ਤੂੰ ਕਰੇ ਟਿੱਬੇ, ਤੇ ਹੋਇਆਂ ਟਿੱਬਿਆਂ ਵਿੱਚ ਮੈਂ ਤਾਲ ਵੇਖੇ। ਜਿਹੜੇ ਵੰਡਦੇ ਧਨ ਦੀਆਂ ਗਾਗਰਾਂ ਸੀ, ਇਹ ਹੋਏ ਉਹਨਾਂ ਦੇ ਮੰਦੜੇ ਹਾਲ ਵੇਖੇ। ਜਿਨ੍ਹਾਂ ਬੈਠ ਕੇ ਤਖਤ ਤੇ ਰਾਜ ਕੀਤਾ, ਇੱਕ ਦਿਨ ਉਹ ਵੀ ਹੋਏ ਕੰਗਾਲ ਵੇਖੇ। ਧੰਨ ਧੰਨ ਪਰਮਾਤਮਾ ਧੰਨ ਹੈ ਤੂੰ, ਇਹ ਤੇਰੇ ਖੇਲ ਮੈਂ ਬੜੇ ਕਮਾਲ ਵੇਖੇ। ਧੰਨ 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 ਹੈ ਪਰਮਾਤਮਾ ਤੂੰ, ਇਹ ਤੇਰੇ ਖੇਲ ਮੈਂ ਬੜੇ ਕਮਾਲ ਵੇਖੇ।